ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਦਸ ਜੁਲਾਈ ਦੇ ਪੇਪਰ ਦਾ ਐਨਾਲਿਸਿਸ ਆਪਾਂ ਰਾਤ ਨੂੰ ਕਰਾਂਗੇ। ਉਸ ਤੋਂ ਪਹਿਲਾਂ ਨੌਂ ਜੁਲਾਈ ਦਾ ਕੱਲ੍ਹ ਦਾ ਐਨਾਲਿਸਿਸ ਆਪਾਂ ਕੀਤਾ ਨਹੀਂ ਸੀਗਾ, ਠੀਕ ਹੈ ਜੀ। ਤੇ ਹੁਣ ਆਪਾਂ ਡੇਲੀ ਐਨਾਲਿਸਿਸ ਕਰਿਆ ਕਰਾਂਗੇ ਰਾਜੇ। ਥੋੜ੍ਹੀਆਂ ਤੁਹਾਡੇ ਵਾਸਤੇ ਕਲਾਸਾਂ ਬਣਾਉਣ ਦੇ ਵਿੱਚ ਮੈਂ ਬਿਜੀ ਸੀਗਾ। ਬਾਕੀ ਰਾਜੇ, ਜੇਕਰ ਕੋਈ ਕੈਂਡੀਡੇਟ ਅੱਜ ਰਾਜੇ ਜਿਹੜਾ ਪੋਲਿਟੀ ਕੱਲ੍ਹ ਨੌਂ ਤਰੀਕ ਨੂੰ ਵੀ ਜਿਹੜਾ ਪੇਪਰ ਹੋਇਆਗਾ ਤੇ ਜਿਹੜਾ ਦਸ ਤਰੀਕ ਨੂੰ ਵੀ ਅੱਜ ਪੇਪਰ ਹੋਇਆ, ਉਹਦੇ ਵਿੱਚੋਂ ਪੋਲਿਟੀ ਦੇ ਜਿੰਨੇ ਵੀ ਐਮ ਸੀ ਕਿਊ ਆਏ ਆ ਸੋਹਣਿਓ, ਉਹ ਸਾਰੇ ਆਪਣੇ ਐਂ ਸਮਝ ਲਓ ਕਿ ਜੇਕਰ ਅੱਠ ਤੋਂ ਦਸ ਆਏ ਆ, ਕਿਸੇ ਪੰਦਰਾਂ ਪੰਦਰਾਂ ਤੋਂ ਸ਼ਿਫਟ ਆਇਆ, ਤਾਂ ਇਹਨਾਂ ਦੇ ਵਿੱਚੋਂ ਅੱਸੀ ਪਰਸੈਂਟ ਕਰੰਟ ਉਹ ਜਿਹੜੇ ਪੋਲਿਟੀ ਦੇ ਪ੍ਰਸ਼ਨ ਆਏ ਆ। ਉਹ ਜਿਹੜੀ ਮੈਂ ਤੁਹਾਨੂੰ ਕੱਲ੍ਹ ਤਿੰਨ ਘੰਟੇ ਦਸ ਮਿੰਟਾਂ ਦੀ ਇੱਕ ਮੈਰਾਥਨ ਕਲਾਸ ਕਰਾਈ ਆ ਪੋਲਿਟੀ ਦੀ ਭਾਈ ਸਾਹਿਬ, ਉਹ ਕਰ ਲਓ। ਉਹਦਾ ਪੀ ਡੀ ਐਫ ਜੇ ਕਿਸੇ ਕੈਂਡੀਡੇਟ ਨੂੰ ਚਾਹੀਦਾ ਬਿਲਕੁਲ ਫ੍ਰੀ, ਉਹਦੇ ਵਾਸਤੇ ਤੁਸੀਂ ਆਪਣੀ ਐਪ ਡਾਊਨਲੋਡ ਕਰ ਲਿਓ, ਉੱਥੋਂ ਤੁਹਾਨੂੰ ਫ੍ਰੀ ਮਿਲ ਜੂਗਾ। ਵਿਦ ਕਰੰਟ ਅਫੇਅਰਾਂ ਦੇ ਪੀ ਡੀ ਐਫ ਵੀ ਉੱਥੇ ਫ੍ਰੀ ਪਏ ਆ। ਚਲੋ ਜੀ, ਚੱਲਦੇ ਹਾਂ। ਆਹ ਆਪਣੀ ਕਲਾਸ ਦਾ ਥੰਬਨੇਲ ਆ ਜਿਹੜੀ ਤੁਹਾਨੂੰ ਪੋਲਿਟੀ ਦੀ ਬਿਲਕੁਲ ਫ੍ਰੀ ਕਰਵਾਈ ਗਈ ਹੈ ਰਾਜੇ, ਕਰ ਲਿਓ ਇਹ। ਤੇ ਬਾਕੀ ਰਾਜੇ, ਜੇ ਕਿਸੇ ਬੱਚੇ ਨੇ ਪੋਲਿਟੀ ਦਾ ਜਿਹੜੀਆਂ ਆਪਣੀਆਂ ਕਲਾਸ ਲਾਈ ਹੈ ਤਿੰਨ ਸੌ ਪੰਜਾਹ ਪਲੱਸ ਐਮ ਸੀ ਕਿਊ ਉਹ ਕਲਾਸ ਦੇ ਵਿੱਚ, ਉਹਦਾ ਪੀ ਡੀ ਐਫ ਚਾਹੀਦਾ ਬਿਲਕੁਲ ਫ੍ਰੀ, ਤਾਂ ਉਹਦੇ ਵਾਸਤੇ ਐਪ ਡਾਊਨਲੋਡ ਕਰ ਲਿਓ। ਤੇ ਆਈਫੋਨ ਵਾਲੇ ਬੱਚੇ ਆਹ ਐਪ ਡਾਊਨਲੋਡ ਕਰ ਲਿਓ ਭਾਈ ਸਾਹਿਬ, ਇਹ ਪਲੇ ਸਟੋਰ ਤੋਂ ਹੋ ਜੂਗੀ। ਆਪਣਾ ਮੋਬਾਈਲ ਨੰਬਰ ਆ ਰਾਜੇ। ਜੇਕਰ ਕਿਸੇ ਬੱਚੇ ਨੂੰ ਪੰਜਾਬ ਪੁਲਿਸ ਵਾਲਾ ਬੈਚ ਚਾਹੀਦਾ, ਪਚਵੰਜਾ ਪਰਸੈਂਟ ਆਫ ਚੱਲ ਰਿਹਾ ਰਾਜੇ। ਆਲ ਸਬਜੈਕਟ ਦਾ ਬੈਚ ਹੈ, ਜਿਹੜਾ ਬੈਚ ਪਹਿਲਾਂ ਦੋ ਹਜ਼ਾਰ ਦੇ ਨੇੜੇ ਤੇੜੇ ਸੀਗਾ ਤੇ ਉਹਦੇ ਤੇ ਪਚਵੰਜਾ ਪਰਸੈਂਟ ਦੇ ਨੇੜੇ ਤੇੜੇ ਆਫ ਹੈ ਰਾਜੇ। ਜੇ ਕੋਈ ਕੈਂਡੀਡੇਟ ਨੂੰ ਜੁਆਇਨ ਕਰਨਾ ਚਾਹੁੰਦਾ, ਜਲਦੀ ਤੋਂ ਜਲਦੀ ਜਾ ਕੇ ਉਹਨੂੰ ਜੁਆਇਨ ਕਰ ਸਕਦਾ ਗਾ। ਤੇ ਉਹਦੇ ਵਿੱਚ ਕਾਫੀ ਰਾਜੇ ਕੰਟੈਂਟ ਮਾਤਰਾ ਦੇ ਵਿੱਚ ਆ ਰਿਹਾ। ਕੋਈ ਵੀ ਪ੍ਰਸ਼ਨ ਰਾਜੇ ਇਹ ਨਹੀਂ ਹੈਗਾ ਕਿ ਬਾਹਰੋਂ ਆਇਆ ਹੋਵੇ, ਠੀਕ ਹੈ ਜੀ। ਅੱਜ ਦੇ ਟਾਈਮ ਦੇ ਵਿੱਚ ਨੱਬੇ ਤੋਂ ਬਾਨਵੇਂ ਪਰਸੈਂਟ ਸਿਲੇਬਸ ਕਰਵਾਏ ਹੋਏ ਦੇ ਵਿੱਚੋਂ ਹੀ ਆ ਰਿਹਾ ਰਾਜੇ, ਜਿਹੜੇ ਬੱਚਿਆਂ ਨੇ ਪੜ੍ਹਿਆ ਹੋਇਆ। ਤਾਂ ਬਾਕੀ ਤੁਹਾਡੇ ਕੋਲ ਟਾਈਮ ਹੈਗਾ, ਜਿਹੜੇ ਬੱਚਿਆਂ ਕੋਲ ਮਹੀਨਾ, ਵੀਹ ਦਿਨ, ਪੰਦਰਾਂ ਦਿਨ ਪਏ ਆ, ਤਾਂ ਰਾਜੇ ਨਾਲ ਨਾਲ ਪ੍ਰੈਕਟਿਸ ਕਰ ਲਓ। ਕਈ ਵਾਰੀ ਕਿ ਆਪਣੇ ਕਹਾਵਤ ਨਹੀਂ, ਜਾਂਦੇ ਚੋਰ ਦੀ ਪੱਗ ਹੀ ਸਹੀ, ਠੀਕ ਹੈ ਜੀ। ਬਾਕੀ ਆ ਬੈਚ ਆਪਣੇ ਕੋਲ ਚੱਲ ਰਿਹਾ, ਚੜ੍ਹਦੀ ਕਲਾ ਬੈਚ ਚੱਲ ਰਿਹਾ ਰਾਜੇ ਆਪਣੇ ਕੋਲ, ਜਿਹਦੇ 'ਚ ਤੁਹਾਡੇ ਸਾਰੇ ਪੇਪਰਾਂ ਦੀ ਤਿਆਰੀ ਹੋ ਜਾਊਗੀ। ਤੇ ਰਾਜੇ ਅੱਜ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਜੀਕੇ ਦੇ ਪੋਰਸ਼ਨ ਦੀ। ਨੌਂ ਜੁਲਾਈ ਦੇ ਦੀ ਗੱਲ ਕਰ ਰਿਹਾ ਰਾਜੇ ਮੈਂ, ਨੌਂ ਜੁਲਾਈ ਦੇ ਦੀ। ਕੱਲ੍ਹ ਦੀ ਮੈਂ ਰਿਵਿਊ ਦੀ ਗੱਲ ਕਰ ਰਿਹਾ, ਕੱਲ੍ਹ ਕੀਤਾ ਨਹੀਂ ਸੀਗਾ ਰਿਵਿਊ ਆਪਾਂ। ਜਿਹੜਾ ਦਸ ਜੁਲਾਈ ਵਾਲਾ, ਇਹਦੀ ਵੀਡੀਓ ਤੁਹਾਨੂੰ ਮੈਂ ਸ਼ਾਮ ਤੱਕ ਪ੍ਰੋਵਾਈਡ ਕਰਵਾ ਦੂੰਗਾ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਸੋਹਣਿਓ ਕਰੰਟ ਅਫੇਅਰਾਂ ਦੀ, ਕਰੰਟ ਅਫੇਅਰ ਜਿਹੜੇ ਪਾਏ ਆ ਜੀ, ਇਹ ਦੋ ਹਜ਼ਾਰ ਤੇਈ ਦੇ ਅਤੇ ਦੋ ਹਜ਼ਾਰ ਚੌਵੀ ਦੇ ਕਰੰਟ ਅਫੇਅਰ ਕਰਵਾਏ ਹੋਏ ਪਾਏ ਆ ਇਹਨਾਂ ਨੇ, ਠੀਕ ਹੈ ਜੀ। ਦੋ ਹਜ਼ਾਰ ਤੇਈ ਤੇ ਚੌਵੀ ਦੇ ਕਰੰਟ ਅਫੇਅਰ ਪਾਏ ਆ। ਜਿਹੜੇ ਬੱਚਿਆਂ ਕੋਲ ਟਾਈਮ ਹੈਗਾ, ਉਹ ਮੇਰੇ ਦੋ ਹਜ਼ਾਰ ਤੇਈ ਦੇ ਸਾਰੇ ਕਰੰਟ ਅਫੇਅਰ ਕਰ ਸਕਦੇ ਆ ਬੈਚ ਵਾਲੇ ਬੱਚੇ। ਦੂਜੇ ਬੱਚੇ ਰਾਜੇ ਜਿਹੜੇ ਆਮ, ਜੇ ਕਿਸੇ ਬੱਚੇ ਨੇ ਐਂ ਕਰਨਾ ਕਿ ਭਾਈ ਅਸੀਂ ਇੰਨਾ ਮੱਥਾ ਨਹੀਂ ਮਾਰਨਾ, ਤਾਂ ਤੁਹਾਨੂੰ ਦੋ ਹਜ਼ਾਰ ਇੱਕੀ, ਬਾਈ, ਤੇਈ ਦੇ ਫ੍ਰੀ ਕਰੰਟ ਅਫੇਅਰਾਂ ਦਾ ਸਾਲ ਸਾਲ ਦੇ ਸਾਰੇ ਕਰੰਟ ਅਫੇਅਰ ਤੁਹਾਨੂੰ ਫ੍ਰੀ ਕਰਵਾਏ ਹੋਏ ਆ ਤੇ ਉਹਦਾ ਇਕੱਠਿਆਂ ਇੰਪੋਰਟੈਂਟ ਕੱਢ ਕੇ ਕਰਵਾਏ ਹੋਏ ਆ, ਉਹ ਕਰ ਸਕਦੇ ਹੋ। ਤੇ ਜਿਹੜੇ ਕਰੰਟ ਅਫੇਅਰ ਆ ਰਾਜੇ, ਇਹਨਾਂ ਦੇ ਵਿੱਚ ਜ਼ਿਆਦਾ ਪੁੱਛਿਆ ਗਿਆ ਹੈਗਾ ਪ੍ਰੀਮੀਅਰ ਲੀਗ ਬਾਰੇ ਪੁੱਛਿਆ ਗਿਆ ਹੈਗਾ, ਇੱਕ ਵਿਰਾਟ ਕੋਹਲੀ ਬਾਰੇ ਪੁੱਛਿਆ ਗਿਆ ਹੈਗਾ ਕਿ ਕਿਹਨੂੰ ਹਰਾਇਆ ਸੀ ਮੈਚ ਦੇ ਵਿੱਚ ਉਹਨਾਂ ਨੇ। ਇਹ ਜਨਵਰੀ ਦੋ ਹਜ਼ਾਰ ਚੌਵੀ ਦੇ ਜ਼ਿਆਦਾ ਕਰੰਟ ਅਫੇਅਰ ਆਏ ਆ ਇੱਕ ਦੋ ਉਹਦੇ 'ਚ, ਬਾਕੀ ਦੋ ਹਜ਼ਾਰ ਤੇਈ ਦੇ ਕਰੰਟ ਅਫੇਅਰ ਸੀ ਜਿਹੜੇ ਉਹ ਜ਼ਿਆਦਾ ਪੁੱਛੇ ਗਏ ਹੈਗੇ, ਠੀਕ ਹੈ ਜੀ। ਤੇ ਹਾਂਜੀ, ਚਲੋ ਹੁਣ ਦੂਸਰੀ ਗੱਲ ਕਰਦੇ ਆਪਾਂ ਪੋਲਿਟੀ ਦੀ। ਪੋਲਿਟੀ ਦੇ ਵਿੱਚ ਰਾਜੇ ਜਿਹੜੀ ਗੱਲ ਕੀਤੀ ਗਈ ਉਹ ਵੀਟੋ ਪਾਵਰ ਬਾਰੇ ਕਰਾਈ ਗਈ ਹੈ ਗੱਲ। ਵੀਟੋ ਪਾਵਰ ਜਿਹੜੀ ਰਾਸ਼ਟਰਪਤੀ ਕੋਲੇ ਹੁੰਦੀ ਹੈ ਵੀਟੋ ਪਾਵਰ, ਤੁਹਾਨੂੰ ਪਤਾ ਹੈਗਾ।
ਠੀਕ ਹੈ ਜੀ, ਵੀਟੋ ਪਾਵਰ ਦਾ ਯੂਜ਼ ਕਰ ਸਕਦਾ ਉਹ, ਕਿਹੜੀਆਂ ਕਿਹੜੀਆਂ ਪਾਵਰਾਂ ਹੁੰਦੀਆਂ, ਤੁਹਾਨੂੰ ਸਾਰਾ ਕੁਝ ਕਰਵਾਇਆ ਹੋਇਆ ਹੈ ਮੈਂ। ਦੂਸਰੇ ਪਾਸੇ ਗੱਲ ਕੀਤੀ ਗਈ ਹੈ ਦੋ ਸੌ ਤਰਤਾਲੀ ਆਰਟੀਕਲ ਈ ਦੀ। ਇਹ ਆਰਟੀਕਲ ਰਾਜੇ, ਜੇਕਰ ਤੁਸੀਂ ਮੇਰੀ ਕੱਲ੍ਹ ਵਾਲੀ ਵੀਡੀਓ ਦੇਖੋ, ਉਹਦੇ ਵਿੱਚ ਇਹ ਆਰਟੀਕਲ ਤੁਹਾਨੂੰ ਮੈਂ ਕਰਵਾਇਆ ਹੋਇਆ ਹੈਗਾ। ਇੱਕ ਆਰਟੀਕਲ ਇੱਕ ਸੌ ਤਰਵੰਜਾ ਬਾਰੇ ਪੁੱਛਿਆ ਗਿਆ, ਇਹ ਆਰਟੀਕਲ ਵੀ ਜੇਕਰ ਤੁਸੀਂ ਕੱਲ੍ਹ ਵਾਲੀ ਵੀਡੀਓ ਦੇਖੋ, ਉਹਦੇ ਵਿੱਚ ਕਰਵਾਇਆ ਹੋਇਆ ਹੈਗਾ। ਤਾਂ ਸਾਰੇ ਕਰਵਾਏ ਹੋਏ ਪ੍ਰਸ਼ਨ ਆ ਰਹੇ ਹੈ। ਜੇਕਰ ਤੁਸੀਂ ਚੌਦਾਂ ਤੋਂ ਪੰਦਰਾਂ ਨੰਬਰ ਬਿਲਕੁਲ ਫ੍ਰੀ ਕਰਨੇ ਤਾਂ ਪੋਲੀਟੀ ਦੀ ਮੈਰਾਥਨ ਕਲਾਸ ਲਗਾ ਸਕਦੇ ਹੋ। ਬਹੁਤ ਲੰਬੀ ਕਲਾਸ ਆ ਰਾਜੇ, ਜਦੋਂ ਮੈਂ ਲਗਾ ਸਕਦਾ, ਤੁਸੀਂ ਤਾਂ ਲਗਾਉਣ ਦਾ ਤੁਹਾਡਾ ਤਾਂ ਹੱਕ ਵੀ ਬਣਦਾ ਗਾ। ਠੀਕ ਹੈ ਜੀ। ਅਤੇ ਦੂਸਰੀ ਗੱਲ ਪੋਲੀਟੀ ਬਾਰੇ, ਇਹਦੇ ਵਿੱਚੋਂ ਪ੍ਰਸ਼ਨ ਆ ਰਹੇ ਆ। ਬਾਕੀ ਜਿਹੜੇ ਜ਼ਿਆਦਾ ਪ੍ਰਸ਼ਨ ਆ ਰਹੇ ਆ, ਉਹ ਪੰਚਾਇਤ ਵਾਲੇ ਵਿੱਚੋਂ, ਨਗਰਪਾਲਿਕਾ, ਆਰਟੀਕਲ ਅਤੇ ਸਕੀਮਸ। ਠੀਕ ਹੈ ਜੀ, ਇਹਦੇ ਵਿੱਚੋਂ ਪ੍ਰਸ਼ਨ ਆ ਰਹੇ ਆ। ਅਤੇ ਤੀਸਰੀ ਗੱਲ ਕਰੀਏ ਪੰਜਾਬ ਜੀਕੇ ਦੀ, ਤਾਂ ਜੇ ਪੰਜਾਬ ਜੀਕੇ ਦਾ ਜਿਹੜਾ ਪੋਰਸ਼ਨ ਹੈ, ਉਹ ਬਿਲਕੁਲ ਨੋਰਮਲ ਜਾ ਰਿਹਾ ਹੈਗਾ। ਠੀਕ ਹੈ ਜੀ। ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਮਿਸਲਾਂ ਬਾਰੇ ਪ੍ਰਸ਼ਨ ਆਇਆ ਹੈਗਾ, ਮਿਸਲਾਂ ਬਾਰੇ। ਠੀਕ ਹੈ ਜੀ। ਦੂਸਰਾ ਪੰਜਾਬ ਦੇ ਇੱਕ ਕਿਲ੍ਹੇ ਬਾਰੇ ਪੁੱਛਿਆ ਗਿਆ ਹੈਗਾ, ਮਿਸਲਾਂ ਬਾਰੇ ਪੁੱਛਿਆ ਗਿਆ, ਕਿਲ੍ਹੇ ਬਾਰੇ ਪੁੱਛਿਆ ਗਿਆ ਹੈਗਾ। ਅਤੇ ਬਾਕੀ ਇੱਕ ਦੋ ਪ੍ਰਸ਼ਨ ਮਤਲਬ ਪੰਜਾਬ ਦੀ ਇਹ ਸੈਂਸਸ ਦੇ ਨਾਲ ਰਿਲੇਟਡ ਅਤੇ ਆਪਣੇ ਦੁਆਬੇ ਮਾਝੇ ਨਾਲ ਖੇਤਰ ਦੇ ਨਾਲ ਰਿਲੇਟਡ ਆਏ ਹੈਗੇ ਜਿੰਨੇ ਵੀ ਆ, ਮਤਲਬ ਨੋਰਮਲ ਜਿਹਾ ਪੰਜਾਬੀ ਜੀ ਕੇ ਤੇ ਬਸ ਨੋਰਮਲ ਜੀ ਹੈ। ਪੰਜਾਬ ਜੀ ਕੇ ਦੀ ਤੁਹਾਨੂੰ ਮੈਂ ਇੱਕ ਘੱਟੋ ਘੱਟ ਪੰਜ ਸੌ ਪਲੱਸ ਐਮ ਸੀ ਕਿਊ ਦੀ ਕਲਾਸ ਲਗਾਊਂਗਾ ਮੈਂ ਤੁਹਾਡੀ। ਠੀਕ ਹੈ ਜੀ। ਉਹ ਕਲਾਸ ਤੁਹਾਡੀ ਬਣ ਰਹੀ ਹੈ ਰਾਜੇ, ਕਲਾਸ ਲੰਬੀ ਬਹੁਤ ਹੋ ਜਾਂਦੀ ਹੈ ਉਹਦੇ, ਜੇ ਤੁਸੀਂ ਉਹ ਵੀ ਕਰ ਲੈਂਦੇ ਹੋ ਸਫੀਸ਼ੀਐਂਟ ਹੈ, ਜੇਕਰ ਕਿਸੇ ਬੱਚੇ ਤੋਂ ਤਿਆਰੀ ਨਹੀਂ ਹੋਈ ਵੀ। ਅਤੇ ਜੇ ਮੈਂ ਗੱਲ ਕਰਾਂ ਰੀਜ਼ਨਿੰਗ ਦੀ ਸੋਹਣਿਓ, ਰੀਜ਼ਨਿੰਗ ਦੇ ਵਿੱਚ ਰਾਜੇ ਪਹਿਲਾਂ ਵਾਲੀਆਂ ਚੈਪਟਰਾਂ ਦੇ ਪਹਿਲਾਂ ਵਾਲੇ ਪੇਪਰਾਂ ਵਿੱਚ ਡਾਇਰੈਕਸ਼ਨ ਆਈ ਨਹੀਂ ਸੀ, ਇਸ ਵਾਰ ਡਾਇਰੈਕਸ਼ਨ ਦੇ ਦੋ ਤੋਂ ਤਿੰਨ ਸਵਾਲ ਮਿਲੇ ਆ। ਸਿਟਿੰਗ ਅਰੇਂਜਮੈਂਟ ਦੇ ਦੋ ਸਵਾਲ ਮਿਲੇ ਆ। ਡੀ ਆਈ ਦਾ ਇੱਕ ਸਵਾਲ ਮਿਲਿਆ, ਜਿਹਨੂੰ ਆਪਾਂ ਲਾਈਨ ਗ੍ਰਾਫ 'ਤੇ ਦੂਜਾ ਗ੍ਰਾਫ ਕਹਿ ਦਿੰਦੇ ਹਾਂ। ਠੀਕ ਹੈ ਜੀ। ਲਾਈਨ ਗ੍ਰਾਫ ਅਤੇ ਬਾਰ ਗ੍ਰਾਫ ਇੱਕ ਹੀ ਚੀਜ਼ ਹੈ ਇਹ, ਉਹ ਕਹਿ ਦਿੰਦੇ ਆ। ਅਤੇ ਵੈਨ ਡਾਇਗਰਾਮ ਦਾ ਇਸ ਵਾਰ ਕੋਈ ਪ੍ਰਸ਼ਨ ਨਹੀਂ ਆਇਆ। ਬਲੱਡ ਰਿਲੇਸ਼ਨ ਦਾ ਇੱਕ ਪ੍ਰਸ਼ਨ ਦੇਖਣ ਨੂੰ ਮਿਲਿਆ ਹੈਗਾ। ਠੀਕ ਹੈ ਜੀ। ਅਤੇ ਆਰਡਰ ਐਂਡ ਰੈਂਕਿੰਗ ਦੇ ਦੋ ਤੋਂ ਤਿੰਨ ਪ੍ਰਸ਼ਨ ਸੀਗੇ। ਠੀਕ ਹੈ ਜੀ। ਅਤੇ ਨੰਬਰ ਸੀਰੀਜ਼ ਦੇ ਵੀ ਸਵਾਲ ਦੇਖਣ ਨੂੰ ਮਿਲੇ ਹੈ, ਨੰਬਰ ਸੀਰੀਜ਼ ਦੇ ਤਾਂ ਜੀ। ਠੀਕ ਹੈ ਜੀ। ਰੀਜ਼ਨਿੰਗ ਲੈਵਲ ਵੀ ਜ਼ਿਆਦਾਤਰ ਸੌਖਾ ਹੀ ਹੈਗਾ, ਕੋਈ ਐਡਾ ਨਹੀਂ। ਇਕੱਲੇ ਜਿਹੜੇ ਬੱਚੇ ਅੜਦੇ ਆ, ਉਹ ਸਿਟਿੰਗ ਅਰੇਂਜਮੈਂਟ ਵਾਲੇ 'ਚ ਅੜਦੇ ਆ। ਹੁਣ ਗੱਲ ਕਰਦੇ ਹਾਂ ਮੈਥ ਦੀ। ਮੈਥ ਦੇ ਵਿੱਚੋਂ ਰਾਜੇ ਪ੍ਰੋਫਿਟ ਐਂਡ ਲੋਸ ਦੇ ਵਿੱਚੋਂ ਸਮ ਆਏ ਹੋਏ ਆ। ਪ੍ਰੋਫਿਟ ਐਂਡ ਲੋਸ ਦੇ ਵਿੱਚ ਦੋ ਤੋਂ ਤਿੰਨ ਸਵਾਲ ਦੇਖਣ ਨੂੰ ਮਿਲੇ ਆ। ਐਵਰੇਜ ਦਾ ਕੋਈ ਸਵਾਲ ਨਹੀਂ ਆਇਆ। ਠੀਕ ਹੈ ਜੀ। ਐਵਰੇਜ ਦਾ ਕੋਈ ਸਵਾਲ ਨਹੀਂ ਸੀਗਾ। ਅਤੇ ਦੂਸਰੀ ਗੱਲ ਸਿੰਪਲੀਫਿਕੇਸ਼ਨ, ਸਿੰਪਲੀਫਿਕੇਸ਼ਨ ਦੇ ਚਾਰ ਤੋਂ ਪੰਜ ਸਵਾਲ ਸੀਗੇ। ਠੀਕ ਹੈ ਜੀ। ਪਰਸੈਂਟੇਜ ਦਾ ਸਵਾਲ ਸੀ ਜਿਹੜਾ ਤੁਹਾਨੂੰ ਦੁਕਾਨ ਵਾਲਾ ਕਰਵਾਉਣਾ ਹੁੰਦਾ ਗਾ, ਮਾਰਕੀਟ ਪ੍ਰਾਈਜ਼ ਵਾਲੇ, ਉਹ ਪ੍ਰਸ਼ਨ ਪਾਏ ਹੋਏ ਸੀਗੇ। ਠੀਕ ਹੈ ਜੀ। ਐਸ ਆਈ ਦਾ ਇੱਕ ਸਵਾਲ ਸੀ, ਸੀ ਆਈ ਦਾ ਕੋਈ ਸਵਾਲ ਨਹੀਂ ਹੈਗਾ ਸੀਗਾ। ਠੀਕ ਹੈ ਜੀ। ਟਾਈਮ ਐਂਡ ਵਰਕ ਦੇ ਦੋ ਸਵਾਲ ਸੀਗੇ। ਠੀਕ ਹੈ ਜੀ। ਕਹਿਣ ਦਾ ਮਤਲਬ ਕਿ ਮੈਥ ਵੀ ਜਿਹੜੇ ਬੱਚਿਆਂ ਨੇ ਰਾਜੇ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਬਾਰ-ਬਾਰ, ਭਰਤੀਆਂ ਦਾ ਸਿਲਸਿਲਾ ਚੱਲੀ ਜਾਂਦਾ, ਭਰਤੀਆਂ ਦਸ ਹਜ਼ਾਰ ਭਰਤੀ, ਹੁਣ ਫਿਰ ਆਹ ਚਾਰ ਮਹੀਨੇ ਨੂੰ ਫਿਰ ਦਸ ਹਜ਼ਾਰ ਭਰਤੀ ਆ ਜਾਣੀ ਹੈ। ਤਾਂ ਮੈਂ ਤੁਹਾਨੂੰ ਕਹਿਣਾ ਕਿ ਇੱਕ ਵਾਰੀ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਜ਼ੀਰੋ ਲੈਵਲ ਤੋਂ ਸ਼ੁਰੂ ਕਰ ਲਓ ਜੇ ਹੁੰਦੀਆਂ ਹੈਗੀਆਂ। ਠੀਕ ਹੈ। ਜਿਹਤੋਂ ਵੀ ਤੁਹਾਨੂੰ ਸਮਝ ਆਉਂਦੀ ਹੈ ਜਾਂ ਕਿਸੇ ਬੁੱਕ ਤੋਂ ਸਮਝ ਆਉਂਦੀ ਹੈ, ਆਪਦੀ ਮਿਹਨਤ ਕੰਟੀਨਿਊ ਰੱਖ ਲਓ। ਠੀਕ ਹੈ ਜੀ। ਬਾਕੀ ਜਿਹੜਾ ਮੇਰਾ ਆਪਾਂ ਜਿਹੜਾ ਮੈਥ ਕਰਵਾਉਣਾ, ਆਪਾਂ ਕਰਵਾਉਣਾ ਬਿਲਕੁਲ ਜ਼ੀਰੋ ਲੈਵਲ ਤੋਂ। ਠੀਕ ਹੈ ਜੀ। ਬਾਕੀ ਗੱਲ ਕਰਦੇ ਹਾਂ ਕੰਪਿਊਟਰ ਦੀ।
ਕੰਪਿਊਟਰ ਬਾਰੇ ਜਿਹੜੇ ਪ੍ਰਸ਼ਨ ਪੁੱਛੇ ਗਏ, ਈਮੇਲ ਨਾਲ ਰਿਲੇਟਡ ਪ੍ਰਸ਼ਨ ਪੁੱਛਿਆ ਗਿਆ ਹੈਗਾ, ਐਮ ਐਸ ਵਰਡ ਦੇ ਵਿੱਚੋਂ ਪ੍ਰਸ਼ਨ ਪੁੱਛੇ ਗਏ ਹੈਗੇ, ਆਪਰੇਟਿੰਗ ਸਿਸਟਮ ਨਾਲ ਰਿਲੇਟਡ ਪ੍ਰਸ਼ਨ ਪੁੱਛੇ ਗਏ, ਜਿਹੜੇ ਕਿ ਤੁਹਾਨੂੰ ਸਾਰਾ ਕੁਛ ਆਲਰੇਡੀ ਮੈਂ ਕਰਵਾਇਆ ਹੋਇਆ ਹੈਗਾ। ਠੀਕ ਹੈ ਜੀ, ਤਾਂ ਇਹ ਨਾਲ ਮਿਲਦੇ ਹਾਂ, ਅੱਜ ਦੇ ਸਮਾਪਤੀ ਹੁੰਦੀ ਹੈ। ਅਤੇ ਪੰਜਾਬੀ ਲੈਂਗੁਏਜ ਜਿਹੜੀ ਉਹਦੇ ਤਾਂ ਨੋਰਮਲੀ ਉਹਦੇ ਬਾਰੇ ਕੋਈ ਬਾਹਲੀ ਗੱਲ ਕਰਨ ਦੀ ਲੋੜ ਨਹੀਂ ਕਿ ਮਤਲਬ ਇਹਨਾਂ ਇਹਨਾਂ ਇਕਾਈਆਂ ਦੇ ਵਿੱਚੋਂ ਪ੍ਰਸ਼ਨ ਆ ਰਹੇ ਆ। ਜੇਕਰ ਤੁਸੀਂ ਇਹ ਇਕਾਈਆਂ ਕਰ ਲੈਂਦੇ ਹੋ ਚੰਗੀ ਤਰ੍ਹਾਂ, ਤੁਹਾਡਾ ਪੇਪਰ ਆਰਾਮ ਨਾਲ ਕਲੀਅਰ ਹੋ ਸਕਦਾ। ਜੇ ਇੰਨਾ ਇਸ ਵਾਰ ਪੇਪਰ ਦਾ ਲੈਵਲ ਬਹੁਤ ਜ਼ਿਆਦਾ ਵਧੀਆ ਹੈਗਾ। ਜੇ ਕਿਸੇ ਬੱਚੇ ਨੇ ਤਿੰਨ ਚਾਰ ਮਹੀਨੇ ਵਧੀਆ ਦੱਬ ਕੇ ਪੜ੍ਹਾਈ ਕੀਤੀ, ਅੱਸੀ ਪਲੱਸ ਨੰਬਰਾਂ ਦਾ ਬੱਚਾ ਸਹੀ ਕਰਕੇ ਆ ਰਿਹਾ ਹੈਗਾ। ਠੀਕ ਹੈ ਜੀ, ਅਤੇ ਇੱਦੂ ਸੌਖਾ ਪੇਪਰ ਮੈਨੂੰ ਨਹੀਂ ਲੱਗਦਾ। ਜੇਕਰ ਤੁਸੀਂ ਯੂਪੀ, ਬਿਹਾਰ, ਮੱਧ ਪ੍ਰਦੇਸ਼ ਦੇ ਪੇਪਰ ਦੇਖੋ ਨਾ, ਚੀਕ ਨਿਕਲ ਜਾਂਦੀ ਦੇਖ ਕੇ, ਇੰਨੇ ਔਖੇ ਪੇਪਰ ਹੁੰਦੇ ਉਹਨਾਂ ਦੇ, ਅਤੇ ਪੰਜਾਬ ਦੇ ਪੇਪਰਾਂ ਦਾ ਲੈਵਲ ਬਹੁਤ ਜ਼ਿਆਦਾ ਵਧੀਆ ਆ ਰਿਹਾ ਇਸ ਵਾਰ। ਠੀਕ ਹੈ ਜੀ, ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ।